ਰਾਤ ਦੇ ਬੈਠੇ ਅਸੀਂ, ਲਾਈਟ ਰਾਤ ਦੀ ਗਈ ਹੈ, ਪਾਣੀ ਨਹੀਂ ਹੈਗਾ, ਤੇ- ਤੇ- ਖਲੋ ਲੰਮੇ ਨਹੀਂ ਬੈ ਸਕਦੇ, ਕੀ ਕਰੀਏ ਅਸੀਂ ਦੱਸੋ?
ਕਿ ਕੀ ਮੈਂ ਸਟਾਫ ਵਾਲਿਆਂ ਨਾਲ ਹਮਦਰਦੀ ਆ, ਮੈਂ ਉਹਨਾਂ ਨਾਲ ਵੀ ਕਹਿਣਾ ਪਿਆ, ਪੂਰੇ ਹਲਕੇ ਦੇ ਵਿੱਚ ਸਿਰਫ ਦੋ ਬੰਦੇ ਨੇ।
ਬਿਲਕੁਲ।
ਏਰੀਆ ਘੱਟ ਤੋਂ ਘੱਟ ਚਾਰ ਚਾਰ ਪੰਜ ਕਿਲੋਮੀਟਰ, ਬੰਦੇ ਦੋ।
ਬਿਲਕੁਲ ਬਿਲਕੁਲ।
ਗਲਤੀ ਕਿਸ ਦੀ? ਇਹ ਲਿਖ ਕੇ ਦੇ ਸਕਦੇ ਆ ਵੀ ਸਾਨੂੰ ਸਟਾਫ ਘੱਟ ਆ।
ਹੂੰ ਹੂੰ
ਸਰਕਾਰ ਕਿੱਥੇ ਆ ਇਸ ਟਾਈਮ? ਕਿੱਥੇ ਭਗਵੰਤ ਮਾਨ? ਤੇ ਵੋਟਾਂ ਹੀ ਮੰਗਣ ਆ ਰਹੇ ਨੇ। ਪਿਛਲੇ ਦੋ ਸਾਲ ਪਹਿਲਾਂ ਵੀ, ਢਾਈ ਸਾਲ ਪਹਿਲਾਂ ਵੀ ਉਹ ਵੋਟਾਂ ਹੀ ਮੰਗਣ ਆਏ ਨੇ, ਹੁਣ ਵੀ ਉਹਨਾਂ ਨੇ ਵੋਟਾਂ ਹੀ ਮੰਗਣੀਆਂ ਨੇ, ਹੋਰ ਕੁਝ ਨਹੀਂ ਕਰਨਾ, ਕੰਮ ਉਹਨਾਂ ਨੇ ਕੋਈ ਨਹੀਂ ਕਰਨਾ।
ਹੋਰ ਕੀ ਕਰਨਾ? ਮਾਤਾ ਜੀ ਨੇ ਇੱਕ ਸਵਾਲ ਬੜਾ ਸੋਹਣਾ ਕੀਤਾ, ਖੁਦ ਏਸੀ 'ਚ ਬੈਠੇ ਹੋਏ ਹੋ ਤੇ ਸਾਡਾ ਪਰਿਵਾਰ ਵੀ ਇੱਥੇ ਬੁਲਾ ਲਓ।
ਹਾਂ, ਆਵੇ ਸਾਨੂੰ ਇੱਥੇ ਬੁਲਾਓ।
ਤੁਹਾਡੀ ਲਾਈਟ ਤਾਂ ਨਹੀਂ ਜਾਂਦੀ ਹੋਊਗੀ ਸਰ? ਹੂੰ
ਤਿੰਨ ਦਿਨ ਹੋ ਗਏ ਆ ਮੈਨੂੰ, ਮੈਂ ਤੜਫਦਾ ਪਿਆ ਵਾਂ, ਤਿੰਨ ਦਿਨ ਹੋ ਗਏ ਮੈਨੂੰ।
ਅਸੀਂ ਲਾਈਟ
ਉੱਨੀ ਬਾਰਾਂ ਦੇ ਕੰਪਲੇਂਟਾਂ ਪਾ ਪਾ ਕੇ ਮੈਂ ਥੱਕ ਗਿਆ ਵਾਂ। ਮੈਨੂੰ ਕਹਿ ਰਹੇ ਅੱਧੇ ਘੰਟੇ ਤੱਕ ਆ ਰਹੇ ਆ, ਮੈਨੂੰ ਕਹਿੰਦੇ ਦੋ ਘੰਟੇ ਤੱਕ ਆ ਰਹੇ ਆ, ਮੈਨੂੰ ਕਹਿੰਦੇ ਚਾਰ ਘੰਟੇ ਤੱਕ ਆ ਰਹੇ, ਤੁਹਾਡੀ ਪੰਜ ਵਜੇ ਲਾਈਟ ਆ ਜੂ। ਕੋ ਬਕਾਇਦਾ ਇਹਨਾਂ ਦਾ ਪੂਰਾ ਬਾਇਓਡਾਟਾ ਹੈਗਾ ਵਾ। ਉੱਨੀ ਬਾਰਾਂ ਤੇ ਮੈਂ ਕੰਪਲੇਂਟਾਂ ਲਿਖਾ ਕੇ ਥੱਕ ਗਿਆ। ਆਹ ਦੇਖੋ ਜੀ, ਉੱਨੀ ਬਾਰਾਂ ਤੇ ਆਹ ਸਾਰੀਆਂ ਕੰਪਲੇਂਟਾਂ ਉੱਨੀ ਬਾਰਾਂ ਤੇ ਆ ਦੇਖੋ, ਕੋਈ ਰਿਸਪੌਂਸ ਨਹੀਂ ਹੈ ਜੀ।
ਰਿਸਪੌਂਸ ਤੇ ਰਿਸਪੌਂਸ।
ਚਾਰ ਦਿਨ ਹੋ ਗਏ, ਚਾਰ ਦਿਨ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਮਾਨ ਸਾਹਿਬ ਨੇ ਇੱਕ ਫਰਮਾਨ ਦਿੱਤਾ ਸੀ, ਸਰਕਾਰ ਬਣਨ ਤੋਂ ਬਾਅਦ ਛੇ ਸੌ ਯੂਨਿਟ ਬਿਜਲੀ ਫ੍ਰੀ ਜਿਹੜੀ ਦਿੱਤੀ ਜਾਊਗੀ। ਬਿਜਲੀ ਜਿਹੜੀ ਹੈ ਬਲਬ ਵੀ ਝਲਪੇਗਾ ਨਹੀਂ, ਬਲਬ ਮਤਲਬ ਬਲਬ ਜਾਏਗਾ ਵੀ ਨਹੀਂ, ਬਲਬ ਦੇ ਵਿੱਚੋਂ ਰੋਸ਼ਨੀ ਜਾਊਗੀ। ਲੇਕਿਨ ਉਪਭੋਗਤਾ ਜਿਹੜੇ ਨੇ ਬਿਜਲੀ ਮਹਿਕਮੇ 'ਚ ਪਹੁੰਚ ਚੁੱਕੇ, ਗੱਲਬਾਤ ਕਰਦੇ।
ਸਾਨੂੰ ਇਹ ਇਹ ਰੋਸ਼ ਹੈ ਕਿ ਬਿਜਲੀ ਦਾ ਦਫ਼ਤਰ ਜਿਹੜਾ ਜੋ ਵੀ ਹੈਗਾ ਉਹ ਕਰਿਆ ਕੀਤਾ ਜਾਏ।
ਹੂੰ ਕੱਟ ਦਾ ਕੱਟ ਨਹੀਂ ਲੱਗਾ।
ਸਾਨੂੰ ਮਾਨ ਸਾਹਿਬ ਦੇ ਨਾਲ ਥੋੜੀ ਆ, ਕੱਟ ਥੋੜੀ ਲੱਗਾ ਆ। ਜਿਨ੍ਹਾਂ ਨਾਲ ਇਹਨਾਂ ਨੇ ਵਾਰਦਾਤ ਕੀਤੀ ਹੈਗੀ ਆ, ਉਹ ਪਕੜੇ ਜਾਣ।
ਅੱਛਾ, ਤੁਹਾਡੇ ਵੱਲੋਂ ਬਿਜਲੀ ਫ੍ਰੀ ਬੰਦ ਕੀਤੀ ਗਈ, ਮਹਿਕਮੇ ਵਾਲੇ ਕਿੱਥੇ ਨੇ?
ਹਾਂਜੀ, ਇਹਨਾਂ ਵੱਲੋਂ ਬੰਦ ਕੀਤੀ ਗਈ ਆ, ਫਿਰ ਪੂਰੇ ਏਰੀਆ ਦੀ ਬੰਦ ਕਰ ਦੇਣ, ਪੂਰੇ ਏਰੀਆ ਦੇ ਬੰਦ ਕਰਨ।
ਇਹਨਾਂ ਵੱਲੋਂ ਬੰਦ ਕਰ ਦਿੱਤੀ ਗਈ। ਹੂੰ
ਜਿਨ੍ਹਾਂ ਦੇ ਛੋਟੇ ਛੋਟੇ ਬੱਚੇ, ਲਾਈਟ ਨਹੀਂ ਹੈਗੀ, ਉਹ ਕੀ ਕਰਨਗੇ?
ਪਬਲਿਕ ਸਾਰੀ ਤੰਗ ਹੈ ਜੀ, ਰਾਤ ਦੀ ਲਾਈਟ ਬੰਦ ਹੈ।
ਮੈਨੂੰ ਇੱਕ ਛੋਟੀ ਜਿਹੀ ਗੱਲ ਦੱਸੋ, ਇਹਨਾਂ ਨੇ ਇਹਨਾਂ ਨਾਲ ਵਾਰਦਾਤ ਹੋ ਗਈ ਨੇ, ਦਾਤ ਮਾਰ ਦਿੱਤੇ ਗਏ, ਮਹਿਕਮਾ ਲੱਭਣ ਨੂੰ ਲੱਗਾ ਹੋਇਆ ਵਾ। ਇੱਕ ਉਪੋ ਇੱਕ ਇੱਕ ਉਪਭੋਗਤਾ ਕਹਿੰਦਾ ਤੇਰੇ ਦਾਤ ਵੱਜੇ ਨੇ, ਤੇਰੇ ਗੋਲੀ ਤਾਂ ਨਹੀਂ ਮਾਰਤੀ। ਉਹ ਰਿਕਾਰਡਿੰਗ ਵੀ ਨਾਲ ਹੀ ਚਲਾਈ ਹੈ ਕਿ ਇੱਕ ਬਿਜਲੀ ਸਹੀ ਕਰਾਉਣ ਵਾਲਾ ਬੰਦਾ ਕਹਿ ਰਿਹਾ ਵਾ ਘਰ ਦੀ ਕਿ ਤੇਰੇ ਦਾਤ ਮਾਰਤੇ, ਤੇਰੇ ਗੋਲੀ ਤਾਂ ਨਹੀਂ ਵੱਜ ਗਈ, ਤੂੰ ਲਾਈਟ ਸਹੀ ਕਿਉਂ ਨਹੀਂ ਕਰ ਰਿਹਾ?
ਤੇ ਉਹ ਬੰਦੇ ਤੇ ਕਾਰਵਾਈ ਕੀਤੀ, ਉਹ ਬੰਦੇ ਤੇ ਕਾਰਵਾਈ ਕੀਤੀ ਜਾਵੇ, ਬਾਕੀ ਬਾਕੀ ਕਿਉਂ ਹਰਾਸਮੈਂਟ ਹੋਣ?
ਹੂੰ
ਬਾਕੀ ਹਰਾਸ ਹੋ ਰਹੇ ਨੇ, ਉਹ ਕਿਉਂ ਹੁੰਦੇ ਨੇ? ਗੱਲ ਸਮਝਦੇ ਨਾ? ਉਹ ਬੰਦਾ ਰਾ- ਉਹ ਉਹ ਬੰਦੇ ਜਿਹੜੇ ਬੰਦੇ ਨੇ ਕਿਹਾ ਉਹਨੂੰ ਉਹਨੂੰ ਕਰੋ, ਉਹਦੇ ਤੇ ਕਾਰਵਾਈ ਕਰੋ। ਬਾਕੀ ਬੰਦੇ ਬਾਕੀ ਬੰਦਿਆਂ ਦਾ ਕੀ ਕਸੂਰ ਹੈ ਜੀ? ਬਾਕੀ ਮੈਂ ਮਹੱਲੇ ਵਾਲੇ ਦਾ ਕੀ ਕਸੂਰ ਹੈ?
ਤੁਸੀਂ ਇਹਨਾਂ ਨਾਲ ਹਾਂ
ਰਾਤ ਦੇ ਬੈਠੇ ਅਸੀਂ, ਲਾਈਟ ਰਾਤ ਦੀ ਗਈ ਹੈ, ਪਾਣੀ ਨਹੀਂ ਹੈਗਾ, ਤੇ- ਤੇ- ਖਲੋ ਲੰਮੇ ਨਹੀਂ ਬੈ ਸਕਦੇ, ਕੀ ਕਰੀਏ ਅਸੀਂ ਦੱਸੋ?
ਹੂੰ ਆਓ ਆਪਾਂ ਫਿਰ ਦੁਬਾਰਾ ਐਕਸੀਅਨ ਕੋਲ ਚੱਲਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਤੁਹਾਡੀ ਲਾਈਟ ਸ਼ੁਰੂ ਕਦੋਂ ਕੀਤੀ ਜਾਊਗੀ, ਕਿੰਨੇ ਵਜੇ ਦੀ ਗਈ ਹੋਈ ਹੈ?
ਵਿਸ਼ਾਲ ਜੀ, ਸਵੇਰੇ ਸੱਤ ਵਜੇ ਦੇ ਪਟਾਕੇ ਪਏ ਨੇ ਔਰ ਇਸ ਟਾਈਮ ਤੱਕ ਲਾਈਟ ਨਹੀਂ ਆਈ।
ਹੂੰ
ਮੇਰੇ ਮਾਤਾ ਜੀ ਖੁਦ ਜਿਹੜੇ ਕਿ ਬਹੁਤ ਪੇਸ਼ੈਂਟ ਨੇ ਨੇ ਔਰ ਲਾਈਟ ਹੁਣ ਪੱਖੇ ਵੀ ਜਵਾਬ ਦੇ ਚੁੱਕੇ ਨੇ।
ਹੂੰ ਹੂੰ
ਔਰ ਜਿੱਥੇ ਤੱਕ ਕਿ ਮੈਂ ਸਟਾਫ ਵਾਲਿਆਂ ਨਾਲ ਹਮਦਰਦੀ ਆ, ਮੈਂ ਉਹਨਾਂ ਨਾਲ ਵੀ ਕਹਿਣਾ ਪਿਆ, ਪੂਰੇ ਹਲਕੇ ਦੇ ਵਿੱਚ ਸਿਰਫ ਦੋ ਬੰਦੇ ਨੇ।
ਬਿਲਕੁਲ।
ਏਰੀਆ ਘੱਟ ਤੋਂ ਘੱਟ ਚਾਰ ਚਾਰ ਪੰਜ ਕਿਲੋਮੀਟਰ, ਬੰਦੇ ਦੋ।
ਬਿਲਕੁਲ ਬਿਲਕੁਲ।
ਗਲਤੀ ਕਿਸ ਦੀ?
ਬਿਲਕੁਲ।
ਸਰਕਾਰ ਜਿਹੜੇ ਕਹਿੰਦੇ ਸੀ ਅਸੀਂ ਬੰਦੇ ਪੱਕੇ ਕਰ ਦਾਂਗੇ, ਬੰਦੇ ਪੱਕੇ ਹੋਏ ਨਹੀਂ ਉਹ।
ਹੂੰ ਬਾਈ ਜੀ, ਫਿਰ ਉਹ ਬੋਰਡ ਕਿੱਥੇ ਆ? ਉਹ ਬੋਰਡਾਂ ਦੇ ਪੱਕੇ ਜਿਹੜੇ ਬੰਦੇ ਕਿੱਥੇ ਨੇ?
ਬੋਰਡਾਂ ਵਿੱਚ ਇੱਕ ਕਾਗਜ਼ੀ ਆ, ਕਾਗਜ਼ੀ ਫਰਮਾਨ ਉਹਨਾਂ ਨੇ ਜ਼ਰੂਰ ਦਿੱਤਾ ਲੋਕਾਂ ਨੂੰ ਭਰਮਾਉਣ ਲਈ।
ਹੂੰ
ਬੰਦੇ ਇਹਨਾਂ ਨੇ ਕੱਚੇ ਵੀ ਨਹੀਂ ਰੱਖੇ ਹੋਏ ਨੇ। ਘੱਟੋ ਘੱਟ ਸਟਾਫ ਤਾਂ ਪੂਰਾ ਕਰ ਲਓ। ਪੂਰੇ ਗਰਮੀਆਂ ਦੇ ਵਿੱਚ, ਯਾਨੀ ਪੂਰੇ ਸਾਲ ਦੇ ਵਿੱਚ ਸਿਰਫ ਦੋ ਮਹੀਨੇ ਨਾਲ ਦਿੱਕਤ ਆਉਂਦੀ ਹੈ ਬਿਜਲੀ ਬੋਰਡ ਨੂੰ, ਔਰ ਬਿਜਲੀ ਬੋਰਡ ਦੋ ਮਹੀਨੇ ਵੀ ਆਪਣਾ ਸਟਾਫ ਮੇਨਟੇਨ ਨਹੀਂ ਕਰ ਸਕਦਾ।
ਬਿਲਕੁਲ। ਲੇਕਿਨ ਇਹਨਾਂ ਦਾ ਮੈਂ ਜਦੋਂ ਇੰਟਰਵਿਊ ਕੀਤੀ ਤਾਂ ਇਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਕਿ ਸਟਾਫ ਦੀ ਕਮੀ ਹੈ। ਜਦੋਂ ਅੰਦਰ ਐਕਸੀਅਨ ਕੋਲ ਜਾਓ ਤਾਂ ਕਹਿੰਦੇ ਨਵੀਂ ਭਰਤੀ ਕੀਤੀ ਜਾਊਗੀ, ਨਵੀਂ ਭਰਤੀ ਕੀਤੀ ਜਾਊਗੀ। ਉਹ ਕਦੋਂ ਕੀਤੀ ਜਾਊਗੀ ਤੇ ਏਰੀਆ ਦਾ ਫਿਰ ਡਿਵੈਲਪਮੈਂਟ ਕਿੱਦਾਂ ਹੋਊਗਾ?
ਨਵੀਂ ਭਰਤੀ ਦਾ ਮੇਰੇ ਹਿਸਾਬ ਨਾਲ ਤਾਂ ਵੀਰ ਜੀ ਡਿਪਾਰਟਮੈਂਟ ਨੂੰ ਵੀ ਨਹੀਂ ਪਤਾ ਹੋਣਾ, ਨਵੀਂ ਭਰਤੀ ਸਰਕਾਰ ਨੇ ਕਰਨੀ ਆ।
ਹੂੰ ਕਾਗਜ਼ੀ ਕਾਰਵਾਈ ਤੁਹਾਡੇ ਤਾਂ।
ਇਹਨਾਂ ਦਾ ਕੋਈ ਕਸੂਰ ਨਹੀਂ, ਮੈਂ ਨਹੀਂ ਕਹਿੰਦਾ ਪਿਆ। ਇਹਨਾਂ ਨੂੰ ਇਹ ਲਿਖ ਕੇ ਦੇ ਸਕਦੇ ਆ ਵੀ ਸਾਨੂੰ ਸਟਾਫ ਘੱਟ ਆ।
ਹੂੰ ਹੂੰ ਆ ਰਹੇ ਨੇ ਚਾਰ ਵਜੇ,
ਸਰਕਾਰ ਕਿੱਥੇ ਆ ਇਸ ਟਾਈਮ? ਕਿੱਥੇ ਭਗਵੰਤ ਮਾਨ? ਚਾਰ ਵਜੇ ਆ ਰਹੇ ਨੇ, ਕੀ ਕਰਨ ਆ ਰਹੇ ਨੇ? ਵੋਟਾਂ ਹੀ ਮੰਗਣ ਆ ਰਹੇ ਨੇ। ਪਿਛਲੇ ਦੋ ਸਾਲ ਪਹਿਲਾਂ ਵੀ, ਢਾਈ ਸਾਲ ਪਹਿਲਾਂ ਵੀ ਉਹ ਵੋਟਾਂ ਹੀ ਮੰਗਣ ਆਏ ਨੇ, ਹੁਣ ਵੀ ਉਹਨਾਂ ਨੇ ਵੋਟਾਂ ਹੀ ਮੰਗਣੀਆਂ ਨੇ, ਹੋਰ ਕੁਝ ਨਹੀਂ ਕਰਨਾ।
ਹੋਰ ਕੀ ਕਰਨਾ?
ਕੰਮ ਉਹਨਾਂ ਨੇ ਕੋਈ ਨਹੀਂ ਕਰਨਾ।
ਹੂੰ
ਸਾਨੂੰ ਦਿਓ ਤੁਸੀਂ, ਅਸੀਂ ਸਟਾਫ ਦਿਵੋ ਨਾ, ਸਾਨੂੰ ਸਟਾਫ ਚਾਹੀਦਾ।
ਹੂੰ
ਮੈਂ ਇੱਕ ਮਾਰਚ ਨੂੰ ਐਕਸੀਅਨ ਸਾਹਿਬ ਰਜੇਸ਼ ਜੀ ਨੂੰ ਐਪਲੀਕੇਸ਼ਨ ਦਿੱਤੀ ਸੀਗੀ ਵੀ ਮੇਰੇ ਸਾਰੇ ਛਾਉਣੀ ਮਹੱਲੇ ਦੇ ਵਿੱਚ ਇੰਨੇ ਕੁ ਜੁਆਇੰਟ ਨੇ, ਘੱਟੋ ਘੱਟ ਚਾਲੀ ਪੰਤਾਲੀ ਸਾਲ ਹੋ ਗਏ ਤਾਰਾਂ ਪਈਆਂ ਹੋਈਆਂ ਨੂੰ, ਔਰ ਉਹ ਤਾਰਾਂ ਅੱਜ ਤੱਕ ਰਿਪਲੇਸ ਨਹੀਂ ਹੋਈਆਂ ਨੇ, ਜਾਲ ਵਿਛਿਆ ਹੋਇਆ।
ਹੂੰ ਹੂੰ
ਔਰ ਇੱਕ ਮਹੀਨੇ ਬਾਅਦ ਮੈਂ ਐਸਡੀਓ ਨੂੰ ਪੁੱਛਿਆ ਸੀ ਦਸ ਦਿਨ ਪਹਿਲਾਂ ਵੀ ਸਰ ਉਹਦਾ ਮੈਂ ਐਪਲੀਕੇਸ਼ਨ ਦੇ ਕੇ ਆਇਆ ਸੀ ਤੁਹਾਨੂੰ, ਉਹ ਕਹਿੰਦੇ ਜੀ ਮੈਨੂੰ ਪਤਾ ਹੀ ਨਹੀਂ।
ਹੂੰ
ਡਿਪਾਰਟਮੈਂਟ ਦਾ ਆਹ ਹਾਲ ਆ। ਔਰ ਉਹ ਐਪਲੀਕੇਸ਼ਨ ਕਿੱਥੇ ਗਈ? ਦਦ ਕੀ ਉਹ ਰਜੇਸ਼ ਜੀ ਨੇ, ਐਕਸੀਅਨ ਸਾਹਿਬ ਨੇ ਖੁਦ ਮਾਰ ਕੀਤੀ ਹੋਈ ਹੈ, ਮੇਰੇ ਸਾਹਮਣੇ ਕੀਤੀ ਹੈ।
ਆਓ ਤੁਹਾਡੀ ਲਾਈਟ ਬਾਰੇ ਪੁੱਛੇ। ਚਲੋ ਸਟ੍ਰਾਈਕ ਤਾਂ ਚੱਲਦੀ ਰਹੇਗੀ ਇਹਨਾਂ ਦੀ। ਸ਼ਿਵ ਜੀ, ਇੱਕ ਛੋਟਾ ਸਵਾਲ ਵੀ ਹੈ, ਉਹ ਉਪਭੋਗਤਾ ਬਾਹਰ ਸੀਗੇ ਕਿ ਇਹਨਾਂ ਦੀ ਲਾਈਟ ਕਦੋਂ ਤੱਕ ਆ ਸਕਦੀ? ਬਸ ਇਹਨਾਂ ਨੂੰ ਇੱਕ ਛੋਟਾ ਜਿਹਾ ਸਹਾਨੁਭੂਤੀ ਚਾਹੀਦੀ ਬਸ।
ਜਿੱਦਾਂ ਹੀ ਇੱਧਰੋਂ ਕੰਮ ਸ਼ੁਰੂ ਹੋਏਗਾ, ਬੰਦੇ ਦਾ ਕੰਮ ਸ਼ੁਰੂ ਕਰਵਾ ਕੇ ਆਪਾਂ ਨਾਲ ਦੀ ਨਾਲ ਇਹਨਾਂ ਵੱਲ ਭੇਜ ਕੇ ਚਲਵਾ ਦੇਣੀ ਲਾਈਟ।
ਸਟ੍ਰਾਈਕ ਕਿੰਨੀ ਦੇਰ ਤੱਕ ਰਹੇਗੀ
ਬਸ ਹੁਣ ਦੇਖ ਲਓ ਤੁਸੀਂ, ਹੁਣ ਬੰਦੇ ਆ ਰਹੇ ਆ, ਚੀਫ ਸਾਹਿਬ ਆ ਰਹੇ ਇਹਨਾਂ ਨੂੰ ਮਿਲਣ, ਤੇ ਅੱਧਾ ਘੰਟਾ ਹਾਰਡਲੀ ਉਹਦੇ ਵਿੱਚ ਰਿਜ਼ੋਲਵ ਹੋ ਜਾਏਗਾ ਸੋਲਵ ਜਿਹੜੀ ਵੀ ਹੈਗੀ।
ਜੀ? ਮਤਲਬ ਮੈਕਸਿਮਮ ਦੋ ਘੰਟੇ ਲੱਗ ਸਕਦੇ, ਅੱਧਾ ਘੰਟਾ,
ਅੱਧਾ ਘੰਟਾ, ਅੱਧਾ ਪੌਣਾ ਘੰਟੇ ਦੇ ਵਿੱਚ ਆਪਾਂ ਭੇਜ ਦਾਂਗੇ ਬੰਦੇ ਨੂੰ।
ਅੱਧੇ ਘੰਟੇ ਤੱਕ ਭੇਜ ਦਿਓ।
ਹਾਂਜੀ ਹਾਂਜੀ।
ਚਲੋ ਤੁਹਾਨੂੰ ਤਾਂ ਆਸ਼ਵਾਸਨ ਦੇਤਾ ਕਿ ਅੱਧੇ ਘੰਟੇ ਤੱਕ ਚੀਫ ਸਾਹਿਬ ਆ ਰਹੇ ਤੇ ਲਾਈਟ ਤੁਹਾਡੀ ਆ ਸਕਦੀ ਹੈ, ਲੇਕਿਨ ਇਹ ਤਾਂ ਗੱਲ ਤੁਹਾਨੂੰ ਸਾਫ਼ ਕਹਿ ਦਿੱਤੀ ਹੈ। ਲੇਕਿਨ ਗੱਲ
ਤਾਂ ਏਸੀ 'ਚ ਬੈਠੇ ਹੋਏ ਆ, ਫਿਰ ਸਾਨੂੰ ਵੀ ਇੱਥੇ ਬੁਲਾ ਲਓ। ਆਹ ਫਿਰ ਅਸੀਂ ਵੀ ਇੱਥੇ ਬੱਚੇ ਲੈ ਕੇ ਇੱਥੇ ਹੀ ਆ ਜਾਂਦੇ ਆ, ਫਿਰ ਕੰਮ ਨਿਬੜ ਜਾਏਗਾ।
ਤੁਸੀਂ ਵੀ ਏਸੀ 'ਚ ਪਏ ਹੂੰ
ਜਾਂ ਤਾਂ ਪੂਰੇ ਏਰੀਆ ਦੇ ਸਰ ਬੰਦ ਕਰੋ ਨਾ। ਦੇਖੋ, ਕੁਛ ਏਰੀਆ ਦੀ ਬੰਦ ਕਰਕੇ ਕੁਛ ਏਰੀਆ ਦੀ ਛੋੜ ਦਿੱਤੀ, ਐਦਾਂ ਨਹੀਂ ਹੁੰਦਾ ਹੈਗਾ।
ਪੂਰਾ ਸਲੇਨ ਟਾਬਰੀ ਦੀ ਬੰਦ ਪਈ ਜੀ ਲਾਈਟ ਰਾਤ ਦੀ।
ਰਾਤ ਦੀ ਲਾਈਟ ਬੰਦ ਹੈ। ਦੇਖੋ, ਬੱਚੇ ਕੁਝ ਪੇਸ਼ੈਂਟ ਹੈ, ਇੰਨਾ ਮੇਜਰ ਐਕਸੀਡੈਂਟ ਉਹਦਾ ਹੈ।
ਮਾਤਾ ਜੀ ਨੇ ਇੱਕ ਸਵਾਲ ਬੜਾ ਸੋਹਣਾ ਕੀਤਾ ਵਾ।
ਅਸੀਂ ਛਾਉਣੀ ਵਾਲੇ
ਨਿਊ ਲక్ష్ਮੀਪੁਰੀ ਜੀ, ਸਲੇਨ ਟਾਬਰੀ, ਨਿਊ ਲక్ష్ਮੀਪੁਰੀ।
ਮਾਤਾ ਜੀ ਨੇ ਇੱਕ ਸਵਾਲ ਬੜਾ ਸੋਹਣਾ ਕੀਤਾ, ਖੁਦ ਏਸੀ 'ਚ ਬੈਠੇ ਹੋਏ ਹੋ ਤੇ ਸਾਡਾ ਪਰਿਵਾਰ ਵੀ ਇੱਥੇ ਬੁਲਾ ਲਓ।
ਹਾਂ ਹਾਂ, ਫਿਰ ਸਾਨੂੰ ਇੱਥੇ ਬੁਲਾ ਲਓ ਨਾ, ਇਹਨਾਂ ਦੀ ਲਾਈਟ ਕਿਉਂ ਜਾਏਗੀ?
ਤੁਹਾਡੀ ਲਾਈਟ ਤਾਂ ਨਹੀਂ ਜਾਂਦੀ ਹੋਊਗੀ ਸਰ ਚੌਵੀ ਘੰਟੇ? ਤੁਹਾਡੀ ਲਾਈਟ ਤਾਂ ਤੁਹਾਡੀ ਲਾਈਟ ਤਾਂ ਨਹੀਂ ਜਾਂਦੀ?
ਪੰਦਰਾਂ ਕੁ ਮਿੰਟਾਂ ਪਾਈ ਆ ਉੱਨੀ ਬਾਰਾਂ ਤੇ, ਤਿੰਨ ਦਿਨ ਹੋ ਗਏ ਆ ਮੈਨੂੰ, ਮੈਂ ਤੜਪਦਾ ਪਿਆ ਵਾਂ, ਤਿੰਨ ਦਿਨ ਹੋ ਗਏ ਮੈਨੂੰ।
ਤੁਹਾਡੀ ਹੂੰ
ਅਸੀਂ ਲਾਈਟ ਕੰਪਲੇਂਟ ਕਰਾਉਂਦੇ ਹਾਂ, ਕੋਈ ਚੁੱਕਦਾ ਹੀ ਨਹੀਂ ਹੈ।
ਉੱਨੀ ਬਾਰਾਂ ਦੇ ਕਮਲੇਟਾਂ ਪਾ ਪਾ ਕੇ ਮੈਂ ਥੱਕ ਗਿਆ ਵਾਂ। ਮੈਨੂੰ ਕਹਿ ਰਹੇ ਅੱਧੇ ਘੰਟੇ ਤੱਕ ਆ ਰਹੇ ਆ, ਮੈਨੂੰ ਕਹਿੰਦੇ ਦੋ ਘੰਟੇ ਤੱਕ ਆ ਰਹੇ ਆ, ਮੈਨੂੰ ਕਹਿੰਦੇ ਚਾਰ ਘੰਟੇ ਤੱਕ ਆ ਰਹੇ, ਤੁਹਾਡੀ ਪੰਜ ਵਜੇ ਲਾਈਟ ਆਜੂ, ਤੁਹਾਡੀ ਅੱਠ ਵਜੇ ਆਜੂ। ਫਿਰ ਸਾਡੇ ਤੇ ਚਾਰ ਘਰਾਂ ਦੀ ਮਹੱਲੇ ਦੇ ਜਾ ਰਹੀ ਲਾਈਟ ਸਾਰੀ ਸਾਰੀ ਰਾਤ।
ਸਵੇਰੇ ਨਾ ਪਾਣੀ ਹੈ ਘਰੇ, ਨਿਆਣੇ ਤੰਗ ਨੇ, ਨਿਆਣੇ ਬਾਰ-ਬਾਰ ਫੋਨ ਕਰਕੇ ਕਹਿੰਦੇ, ਪਾਪਾ ਲਾਈਟ ਕਦੋਂ ਆਊਗੀ, ਪਾਪਾ ਲਾਈਟ ਕਦੋਂ ਆਊਗੀ?
ਨਹੀਂ ਸਰ, ਜਿਨ੍ਹਾਂ ਨੇ ਕਾਂਡ ਕੀਤਾ ਨਾ, ਉਹਨਾਂ ਨੂੰ ਪਕੜਿਆ ਜਾਏ।
ਇੰਨੇ ਪਰੇਸ਼ਾਨ ਆ ਅਸੀਂ, ਅਸੀਂ ਬੇਅੰਤ ਪਰੇਸ਼ਾਨ ਹੈਗੇ ਆ ਚਾਰ ਦਿਨਾਂ ਤੋਂ।
ਅਸੀਂ ਉਹਨਾਂ ਦੇ ਨਾਲ ਆ, ਅਸੀਂ ਉਹਨਾਂ ਦੇ ਨਾਲ ਆ, ਅਸੀਂ ਇਹ ਨਹੀਂ ਕਹਿੰਦੇ ਉਹਨਾਂ ਇਹਨਾਂ ਨਾਲ ਨਜਾਇਜ਼ ਹੋਈ ਆ, ਅਸੀਂ ਖੁਦ ਕਹਿੰਦੇ ਆ ਇਹਨਾਂ ਨਾਲ ਨਜਾਇਜ਼ ਹੋਈ ਆ।
ਅਸੀਂ ਜ਼ਹਿਰ ਖਾਣ ਜੋਗੇ ਇਸ ਟਾਈਮ ਹੈਗੇ ਆ, ਤੁਹਾਨੂੰ ਕੀ ਦਸੀਏ, ਇਸ ਇਸ ਇੰਨੇ ਪਰੇਸ਼ਾਨ ਹੈਗੇ ਆ ਲਾਈਟ ਤੋਂ।
ਰਾਮ ਰਾਮ।
ਇਹਨਾਂ ਵਿਚਾਰਾ ਰਾਤ ਨੂੰ ਵੀ ਜਾਣਾ, ਦਿਨੇ ਵੀ ਜਾਣਾ।
ਸਿਲੰਡਰ, ਮੈਂ ਹੈਰਾਨ ਆ ਇਹਨਾਂ ਦੇ ਯਾਰ, ਬੈਂਕ ਬਿਜਲੀ ਮਹਿਕਮੇ ਵਾਲਿਆਂ ਤੇ। ਦੱਸੋ ਤੁਸੀਂ, ਚਾਰ ਦਿਨ ਹੋ ਗਏ ਤੁਸੀਂ ਤੜਪਾਉਂਦੇ ਪਏ ਹੋ ਸਾਨੂੰ, ਇਹ ਤੜਪਾਉਂਦੇ ਪਏ ਇਦਾਂ ਦਾ, ਤੁਹਾਨੂੰ ਕੀ ਦਸੀਏ।
ਜੇ ਸਾਨੂੰ ਕਹਿੰਦੇ, ਅਸੀਂ ਇਹਨਾਂ ਦੇ ਨਾਲ ਤੁਰਨ ਵਾਸਤੇ ਤਿਆਰ ਹੈਗੇ ਆ, ਐਸੀ ਗੱਲ ਨਹੀਂ ਹੈ। ਅਸੀਂ ਇਹਨਾਂ ਦੇ ਨਾਲ ਖੁਦ ਚੱਲਾਂਗੇ ਇਹਨਾਂ ਨੂੰ ਅਰੈਸਟ ਪਵਾਉਣ ਵਾਸਤੇ।
ਹਾਂ,
A C, A C, A C, A C, A C.
ਇੱਥੇ ਇਹਨਾਂ ਨੇ ਆਪ ਏਸੀ ਥੱਲੇ ਬੈਠੇ ਨੇ, ਆਪ ਏਸੀ ਤੇ ਲੱਗੇ ਹੋਏ ਨੇ, ਅਸੀਂ ਬਿਨਾਂ ਪੱਖੇ ਤੋਂ ਬੈਠੇ ਹੋਏ ਆ ਉੱਥੇ ਘਰ ਸਾਡੇ ਨਿਆਣੇ ਬੱਚੇ।
ਬਹੁਤ ਬੁਰਾ ਹਾਲ ਆ ਸਰ, ਗਰਮੀ ਬਹੁਤ ਆ ਨਾ।
ਦੱਸੋ,
ਨਹੀਂ ਨਹੀਂ, ਬੜੀ ਕੂਲਿੰਗ ਸੋਹਣੀ ਆ ਰਹੀ ਹੈ ਏਸੀ ਦੀ, ਬਹੁਤ ਸੋਹਣੀ ਕੂਲਿੰਗ ਹੈ ਏਸੀ ਦੀ। ਇਹ ਮਹਿਕਮਾ ਸਾਡਾ ਬਿਜਲੀ ਮਹਿਕਮਾ ਇੱਦਾਂ ਬਾਹਰ ਬਾਹਰ ਨਿਕਲਣ ਦੀ ਬਜਾਏ ਇੱਕ ਪੱਖਾ ਵੀ ਚੱਲ ਰਿਹਾ, ਉੱਤੋਂ ਏਸੀ ਵੀ ਚੱਲ ਰਿਹਾ, ਤਮਾਮ ਲਾਈਟਾਂ ਵੀ ਚੱਲ ਰਹੀਆਂ ਨੇ।
ਚਾਰ ਦਿਨ ਹੋ ਗਏ ਭਾਜੀ, ਚਾਰ ਦਿਨ। ਆਹ ਦੇਖੋ, ਇਹ ਆਹ ਦੇਖੋ ਜੀ, ਮੇਰੇ ਕੋਲ ਬਕਾਇਦਾ ਇਹਨਾਂ ਦਾ ਪੂਰਾ ਬਾਇਓਡਾਟਾ ਹੈਗਾ ਵਾ। ਉੱਨੀ ਬਾਰਾਂ ਤੇ ਮੈਂ ਕੰਪਲੇਂਟਾਂ ਲਿਖਾ ਕੇ ਥੱਕ ਗਿਆ। ਆਹ ਦੇਖੋ ਜੀ, ਉੱਨੀ ਬਾਰਾਂ ਤੇ ਆਹ ਸਾਰੀਆਂ ਕੰਪਲੇਂਟਾਂ ਉੱਨੀ ਬਾਰਾਂ ਤੇ ਆ ਦੇਖੋ, ਕੋਈ ਰਿਸਪੌਂਸ ਨਹੀਂ ਹੈ ਜੀ।
ਰਿਸਪੌਂਸ ਤੇ ਰਿਸਪੌਂਸ
ਚਾਰ ਦਿਨ ਹੋ ਗਏ, ਚਾਰ ਦਿਨ, ਆ ਚੌਥਾ ਦਿਨ ਹੈ, ਏਦਾਂ ਹੀ ਤੜਪ ਰਿਹਾ ਮੈਂ।
ਇਹ ਫੀਡਰ ਹੈ ਸਰ, ਫੀਡਰ ਹੈ, ਇਹ ਫੀਡਰ ਹੈ, ਇਹ ਫੀਡਰ ਤਾਂ ਨਹੀਂ ਹੈ, ਸਬ ਸਟੇਸ਼ਨ ਹੈ, ਕੀ ਹੈ ਇਹ ਜਿੱਥੇ ਤੁਸੀਂ ਬੈਠੇ ਹੋਏ?
ਕਿਹੜਾ ਜੀ? ਕਿਹੜਾ ਜੀ?
ਅਸੀਂ ਇੱਥੇ ਇੱਥੇ ਮੌਜੂਦ ਹੈਗੇ ਹਾਂ, ਓਨਲੀ ਦਫ਼ਤਰ ਹੀ ਹੈ, ਸਪਲਾਈ ਜਾਂਦੀ ਸਾਰੀ ਇੱਥੇ।
ਉਹ ਅਸੀਂ ਨਾ ਕਾਰਵਾਈ ਕਰਵਾ ਦਿੱਤੀ।
ਚਲੋ ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਇਹਨਾਂ ਨੇ ਨਾ ਜਿਹੜਾ ਇੱਕ ਬੰਦੇ ਨਾਲ ਇਨਸੀਡੈਂਟ ਹੋਇਆ ਸੀਗਾ, ਉਹ ਉਹਦੀ ਕਾਰਵਾਈ ਕਰਾ ਰਹੇ ਨੇ।
ਕਾਰਵਾਈ ਕਰਵਾ ਦਿੱਤੀ ਹੈ।
ਕਾਰਵਾਈ ਕਰਾਉਣ ਤੋਂ ਬਾਅਦ ਇਹ ਕਹਿ ਰਹੇ ਨੇ
ਇਹ ਬੰਦੇ ਨਾ ਜਾ ਰਹੇ ਸੀ ਚੀਫ ਸਾਹਿਬ ਕੋਲ, ਮੈਂ ਇਹਨਾਂ ਨੂੰ ਹੋਲਡ ਕੀਤਾ, ਚੀਫ ਸਾਹਿਬ ਨੂੰ ਬੁਲਾਇਆ ਕਿ ਸਰ ਤੁਸੀਂ ਇੱਥੇ ਆ ਜਾਓ, ਟਾਈਮ ਨੂੰ ਘਟਾ ਦਈਏ, ਜੇ ਉੱਥੇ ਜਾਣਗੇ ਫਿਰ ਇੱਧਰ ਉੱਧਰ ਚੱਲ ਕੇ ਪ੍ਰੋਬਲਮ ਆ ਜਾਣੀ।
ਸਮਾਂ ਲੱਗ ਜਾਏਗਾ,
ਤੇ ਉਹ ਸਮੇਂ ਨੂੰ ਘਟਾਉਣ ਵਾਸਤੇ ਸਾਹਿਬ ਚੱਲੇ ਹੋਏ ਨੇ, ਬਸ ਮੈਂ ਉਹਨਾਂ ਦੀ ਵੇਟ ਕਰ ਰਿਹਾ।
ਵੇਟ ਕਰ ਰਹੇ ਹੋ।
ਜਿਵੇਂ ਆ ਗਏ ਕਨਵਿੰਸ ਕਰਕੇ ਨਾ ਆਪਾਂ ਇਹਨਾਂ ਨੂੰ ਜਦੀ ਤੋਰ ਦਾਂਗੇ ਥੋੜ੍ਹੀ ਦੇਰ 'ਚ, ਥੋੜ੍ਹੀ ਦੇਰ 'ਚ ਜਲਦੀ ਆ ਜਾਣਗੇ।
ਬਿਲਕੁਲ, ਦਫ਼ਤਰਾਂ ਦੇ ਵਿੱਚ ਏਸੀ ਦਾ ਬੇਸ਼ੱਕ ਚੱਲ ਰਹੇ ਨੇ, ਲੋਕ ਜਿਹੜੇ ਬਿਜਲੀ ਦੇ ਨਾਲ ਤਰਾਹੀ ਤਰਾਹੀ ਵੀ ਕਰ ਰਹੇ ਨੇ, ਲੇਕਿਨ ਇਹ ਤਸਵੀਰ ਵੀ ਇਹ ਉਪਭੋਗਤਾ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਹੋਏ ਨੇ। ਹੁਣ ਦੇਖਦੇ ਹਾਂ ਕਿ ਬਿਜਲੀ ਜਿਹੜੀ ਹੈ ਕਿੰਨੀ ਦੇਰ ਤੱਕ ਆਉਂਦੀ ਹੈ, ਕਿੰਨੀ ਆਉਂਦੀ ਹੈ। ਇੱਕ ਤਾਂ ਸਮਾਂ ਵੱਡਾ ਵਾ ਕਿ ਲੋਕ ਤਾਂ ਪਰੇਸ਼ਾਨ ਨੇ, ਲੇਕਿਨ ਬਿਜਲੀ ਘਰ ਦੇ ਮਹਿਕਮੇ ਜਿਹੜੇ ਮੁਲਾਜ਼ਮ ਜਿਹੜੇ ਨੇ ਉਹ ਏਸੀ ਦੀ ਠੰਡੀ ਠੰਡੀ ਹਵਾਵਾਂ ਲੈਣ ਨੂੰ ਮਸ਼ਰੂਕ ਨੇ। Ludhiana ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.